ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਆ ਸ਼ਹਿਰ ਮਲੌਦ, ਜੋ ਕਿ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ ਤੇ ਮਲੇਰਕੋਟਲਾ ਦੇ ਬਿਲਕੁਲ ਨਜ਼ਦੀਕ ਹੈ ਇਹ ਸ਼ਹਿਰ। ਇਹ ਪੰਜਾਬ ਦਾ ਮਸ਼ਹੂਰ ਸ਼ਹਿਰ ਆ ਮਲੌਦ। ਤੇ ਅੱਜ ਤੁਹਾਨੂੰ ਦਿਖਾਉਂਦੇ ਆ, ਘੁਮਾਉਂਦੇ ਆ ਮਲੌਦ।
ਆਹ ਜਿਹੜਾ ਤੁਸੀਂ ਮੇਰੇ ਪਿੱਛੇ ਗੇਟ ਦੇਖ ਰਹੇ ਹੋ, ਇਹ ਆ ਮਲੌਦ ਸ਼ਹਿਰ ਦਾ ਐਂਟਰੀ ਗੇਟ ਤੇ ਇੱਥੋਂ ਸ਼ੁਰੂ ਹੁੰਦੀ ਆ ਮਲੌਦ ਸ਼ਹਿਰ ਦੀ ਹੱਦ। ਤੇ ਆਜੋ ਦਿਖਾਉਂਦੇ ਆ ਅੱਗੇ।
ਆ ਜਿਹੜੀ ਸਾਹਮਣੇ ਤੁਸੀਂ ਬਿਲਡਿੰਗ ਦੇਖ ਰਹੇ ਹੋ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਮਲੌਦ। ਇਹ ਸ਼ਹਿਰ ਮਲੌਦ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆ, ਜੋ ਕਿ ਸ਼ਹੀਦ ਸਿਪਾਹੀ ਭਾਈ ਸੁਰਿੰਦਰ ਸਿੰਘ ਦੀ ਯਾਦ ਦੇ ਵਿੱਚ ਬਣਿਆ ਹੋਇਆ। ਇਹ 1885 ਦੇ ਵਿੱਚ ਬਣਿਆ ਹੋਇਆ ਸਕੂਲ ਹੈ। ਇਹ ਸਕੂਲ 1885 ਦੇ ਵਿੱਚ ਬਣਿਆ ਸੀਗਾ।
ਆਹ ਜਿਹੜਾ ਸਾਹਮਣੇ ਤੁਸੀਂ ਬੁੱਤ ਦੇਖ ਰਹੇ ਹੋ, ਇਹ ਸ਼ਹੀਦ ਸਰਦਾਰ ਸੁਰਿੰਦਰ ਸਿੰਘ ਜੀ ਦਾ ਬਣਿਆ ਹੋਇਆ ਬੁੱਤ ਆ। ਤੇ ਇਸ ਦੇ ਪਿੱਛੇ ਬਣਿਆ ਹੋਇਆ ਹੈ ਮਲੌਦ ਸ਼ਹਿਰ ਦਾ ਸਟੇਡੀਅਮ। ਇਹ ਕਾਫੀ ਵੱਡਾ ਗਰਾਊਂਡ ਬਣਿਆ ਹੋਇਆ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਫੁੱਟਬਾਲ ਦਾ ਗਰਾਊਂਡ ਹੈ। ਤੇ ਸਾਹਮਣੇ ਉਹ ਬੱਚੇ ਹੋ ਰਹੇ ਨੇ ਵਾਰਮ ਅਪ ਤੇ ਉਸ ਤੋਂ ਬਾਅਦ ਮੈਚ ਖੇਡਣਗੇ। ਤੇ ਇੱਧਰ ਆਪਣੇ ਸਾਹਮਣੇ ਬਣੀ ਹੋਈ ਆ ਪਿੱਚ, ਤੁਸੀਂ ਦੇਖ ਸਕਦੇ ਹੋ। ਤੇ ਉਹਨਾਂ ਬੱਚਿਆਂ ਦੇ ਦੱਸਣ ਦੇ ਅਨੁਸਾਰ ਕਿ ਹਰ ਸੰਡੇ ਨੂੰ ਇੱਥੇ ਕ੍ਰਿਕਟ ਦੇ ਮੈਚ ਵੀ ਕਰਵਾਏ ਜਾਂਦੇ ਨੇ। ਇਹ ਜਿਹੜਾ ਤੁਸੀਂ ਗਰਾਊਂਡ ਦੇਖਦੇ ਹੋ, ਇਹ ਸਕੂਲ ਦੇ ਨਾਲ ਬਣਿਆ ਹੋਇਆ ਹੈ ਤੇ ਕਾਫੀ ਸੋਹਣਾ ਬਣਿਆ ਹੋਇਆ ਗਰਾਊਂਡ ਹੈ। ਤੇ ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਅੱਗੇ। ਆਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, ਆਈ ਲਵ ਮਲੌਦ, ਬਹੁਤ ਸੋਹਣਾ ਲੱਗਦਾ ਇਹ ਲਿਖਿਆ ਹੋਇਆ। ਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਚੁਰਸਤਾ, ਹਨਾ। ਤੇ ਆਪਾਂ ਇੱਥੋਂ ਮੁੜਾਂਗੇ ਸੱਜੇ ਹੱਥ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਅੱਗੇ ਬਾਜ਼ਾਰ ਵੱਲ। ਆਹ ਜਿਹੜਾ ਸਾਹਮਣੇ ਤੁਸੀਂ ਰੋਡ ਦੇਖ ਰਹੇ ਹੋ, ਇਹ ਬਣੀ ਹੋਈ ਆ ਮਲੌਦ ਸ਼ਹਿਰ ਦੀ ਮਾਰਕੀਟ। ਇਹ ਰੋਡ ਤੇ ਬਣੀ ਹੋਈ ਬਾਹਰਲੀ ਮਾਰਕੀਟ ਆ। ਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਦੁਕਾਨ ਆ ਚੁੱਕੀ ਆ ਬੀਕਾਨੇਰ ਵਾਲਿਆਂ ਦੀ। ਇਹ ਬੀਕਾਨੇਰ ਵਾਲਿਆਂ ਦੀ ਸੂਟ ਦੀ ਦੁਕਾਨ ਆ। ਆਹ ਸਾਹਮਣੇ ਜਿਵੇਂ ਤੁਸੀਂ ਦੇਖ ਸਕਦੇ ਹੋ, ਬੰਬੇ ਫੈਸ਼ਨ ਹਾਊਸ ਹੈਗਾ ਤੇ ਅੱਗੇ ਹੈਗਾ ਜੱਸੀ ਇਲੈਕਟ੍ਰੋਨਿਕਸ, ਤਾਰਾ ਫੀਡ ਵਾਲਿਆਂ ਦਾ ਛਾਪਿਆ ਹੋਇਆ ਉੱਤੇ ਦੁਕਾਨ ਦੇ ਉੱਤੇ। ਤੇ ਅੱਗੇ ਅੱਗੇ ਇਹ ਮਾਰਕੀਟ ਕਾਫੀ ਸੋਹਣੀਆਂ ਸੋਹਣੀਆਂ ਦੁਕਾਨਾਂ ਨੇ, ਜਿਵੇਂ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ LIC ਦਾ ਦਫ਼ਤਰ ਬਣਿਆ ਹੋਇਆ।
ਤੇ ਆਹ ਸਾਹਮਣੇ ਆਪਾਂ ਪਹੁੰਚ ਚੁੱਕੇ ਹਾਂ, ਜਿਵੇਂ ਆ ਵੈਸੇ ਪੱਪੀ ਗਲਾਸ ਹਾਊਸ ਸੀਗਾ, ਆਹ ਸਾਹਮਣੇ ਮੈਡੀਕਲ ਸਟੋਰ ਆ ਤੇ ਆਪਾਂ ਪਹੁੰਚ ਚੁੱਕੇ ਹਾਂ ਮੋੜ ਤੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਫੂਡ ਕਿੰਗ। ਆਪਾਂ ਪਹੁੰਚ ਚੁੱਕੇ ਹਾਂ ਮਲੌਦ ਸ਼ਹਿਰ ਦੇ ਅੰਦਰਲੇ ਬਾਜ਼ਾਰ ਦੇ ਵੱਲ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਣਿਆ ਹੋਇਆ ਗੇਟ ਤੇ ਆਜੋ ਚੱਲਦੇ ਹਾਂ ਅੱਗੇ।
ਆਪਾਂ ਪਹੁੰਚ ਚੁੱਕੇ ਹਾਂ ਮਲੌਦ ਬਾਜ਼ਾਰ ਦੇ ਅੰਦਰ। ਸਾਹਮਣੇ ਤੁਸੀਂ ਦੇਖ ਰਹੇ ਹੋ, ਸਾਹਮਣੇ ਹੈਗਾ ਮਲੌਦ ਦਾ ਮੇਨ ਦਰਵਾਜ਼ਾ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ, ਘੁਮਾਉਂਦੇ ਹਾਂ ਅੰਦਰ ਤੋਂ ਬਾਜ਼ਾਰ, ਲੈ ਕੇ ਚੱਲਦੇ ਹਾਂ ਤੁਹਾਨੂੰ ਅੰਦਰ। ਆ ਸਾਹਮਣੇ ਅੰਕਲ ਨੇ ਲਾਈ ਹੋਈ ਆ ਗੋਲ ਗੱਪਿਆਂ ਦੀ ਰੇਹੜੀ ਤੇ ਆਹ ਜਿਹੜੀ ਸਾਹਮਣੇ ਤੁਸੀਂ ਪਕੌੜਿਆਂ ਦੀ ਦੁਕਾਨ ਦੇਖ ਰਹੇ ਹੋ, ਇਹ ਬਹੁਤ ਫੇਮਸ ਆ ਉਰੇ ਦੀ, ਬਹੁਤ ਪੁਰਾਣੀ ਆ। ਤੇ ਗੇਟ ਤੋਂ ਕਰ ਚੁੱਕੇ ਆ ਐਂਟਰ, ਲੈ ਕੇ ਚੱਲਦੇ ਆ ਤੁਹਾਨੂੰ ਅੱਗੇ ਬਾਜ਼ਾਰ ਦੇ ਵਿੱਚ। ਕਾਫੀ ਵਧੀਆ ਬਾਜ਼ਾਰ ਆ, ਕਾਫੀ ਸੋਹਣਾ ਬਾਜ਼ਾਰ ਬਣਿਆ ਹੋਇਆ ਉਰੇ ਦਾ, ਦੇਖ ਸਕਦੇ ਹੋ ਤੁਸੀਂ। ਇੱਧਰ ਆ ਸਾਹਮਣੇ ਆਪਣੇ ਬਣਿਆ ਹੋਇਆ ਸ਼ਿਵ ਮੰਦਿਰ। ਉਹ ਸਾਹਮਣੇ ਜਦੋਂ ਗੇਟ ਦੇ ਆਪਾਂ ਐਂਟਰ ਕਰਦੇ ਆ, ਐਂਟਰ ਕਰਨ ਤੋਂ ਬਾਅਦ ਸੱਜੇ ਹੱਥ ਬਣਿਆ ਹੋਇਆ ਸ਼ਿਵ ਮੰਦਿਰ। ਦਿਖਾ ਦਈਏ। ਆ ਤੁਹਾਨੂੰ ਸਾਹਮਣੇ ਲੈ ਕੇ ਚੱਲਦੇ ਆ ਸ਼ਿਵ ਮੰਦਿਰ ਦੇ, ਕਰਾਉਂਦੇ ਆ ਤੁਹਾਨੂੰ ਅੰਦਰ ਤੋਂ ਦਰਸ਼ਨ। ਇਹ ਕਾਫੀ ਪੁਰਾਤਨ ਸਮੇਂ ਦਾ ਬਣਿਆ ਹੋਇਆ ਸ਼ਿਵ ਮੰਦਿਰ ਹੈ। ਕਰੋ ਦਰਸ਼ਨ। ਤੇ ਇੱਧਰ ਪੁਜਾਰੀ ਜੀ ਦੇ ਰਹਿਣ ਲਈ ਬਣੇ ਹੋਏ ਨੇ ਰੂਮ ਵਗੈਰਾ। ਤੇ ਇੱਧਰ ਬਾਹਰ ਸ਼ਿਵ ਜੀ ਦੀ ਬਣੀ ਹੋਈ ਆ ਮੂਰਤੀ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਿੰਗਲਾ ਲਹਿੰਗਾ ਸਟੋਰ ਹੈ ਤੇ ਇਹਦੇ ਨਾਲ ਹੈ ਆਲੀਸ਼ਾਨ ਸਵੀਟਸ, ਆਲੀਸ਼ਾਨ ਸਵੀਟਸ ਹੈ। ਤੇ ਸਾਹਮਣੇ ਬਾਈ ਤਰਸੇਮ ਜੱਸੜ ਦੀ ਲੱਗੀ ਹੋਈ ਆ ਫੋਟੋ ਤੇ ਇੱਥੋਂ ਮਿਲਦੀਆਂ ਨੇ ਸਰਦਾਰ ਪਗੜੀ ਐਂਡ ਦੁਪੱਟਾ ਹਾਊਸ ਆ ਤੇ ਇੱਥੋਂ ਮਿਲਦੀਆਂ ਨੇ ਪੱਗਾਂ ਆਹ ਸਾਹਮਣੇ। ਤੇ ਇੱਧਰ ਆਪਣੇ ਹੈਗੇ ਨੇ ਮਨਜੀਤ ਟੇਲਰਸ, ਮਨਜੀਤ ਟੇਲਰਸ ਮਲੌਦ। ਬਹੁਤ ਪੁਰਾਣੀ ਲੱਗ ਰਹੀ ਹੈ ਟੇਲਰਸ ਦੀ ਦੁਕਾਨ। ਇਹ ਸਾਰਾ ਹੈਗਾ ਜੀ ਮਲੌਦ ਦਾ ਬਾਜ਼ਾਰ। ਤੇ ਇੱਧਰ ਰੰਗ ਰਿਹਾ ਬਾਈ ਚੁੰਨੀ, ਚੁੰਨੀ ਰੰਗ ਦੇ ਲਲਾਰੀ ਆ ਮੇਰੀ। ਇਹ ਸਾਰਾ ਮਲੌਦ ਦਾ ਅੰਦਰਲਾ ਬਾਜ਼ਾਰ ਆ ਨਾ।
ਅੱਗੇ ਦਾ ਕੀ ਆ, ਇਹ ਜਿਹੜਾ ਤੁਸੀਂ ਸ਼ਹਿਰ ਮਲੌਦ ਦੇਖ ਰਹੇ ਹੋ, ਇਹ ਪੁਰਾਤਨ ਸੰਸਕ੍ਰਿਤੀ ਦੇ ਨਾਲ ਜੁੜਿਆ ਹੋਇਆ। ਪਹਿਲਾਂ ਤੁਹਾਨੂੰ ਦਿਖਾਇਆ ਸ਼ਿਵ ਜੀ ਮੰਦਿਰ ਤੇ ਆਹ ਸਾਹਮਣੇ ਇੱਕ ਮੰਦਿਰ ਹੋਰ ਬਣਿਆ ਹੋਇਆ, ਦੁਰਗਾ ਮਾਤਾ ਮੰਦਿਰ। ਦਿਖਾਉਂਦੇ ਆ ਤੁਹਾਨੂੰ ਅੰਦਰ ਤੋਂ। ਇੱਥੇ ਅੰਕਲ ਮਿਲੇ ਨੇ ਆਪਾਂ ਨੂੰ। ਕੀ ਨਾਮ ਆ ਜੀ ਅੰਕਲ ਜੀ ਤੁਹਾਡਾ?
पंडित केसरदेव।
ਹਾਂ, ਇਹ ਨੇ ਪੰਡਿਤ ਕੇਸਰਦੇਵ, ਹੈ ਨਾ ਜੀ?
हाँ, हाँ जी, हाँ जी।
ਕੇਸਰਦੇਵ ਜੀ, ਹਾਂਜੀ। ਤੇ ਦੱਸੋ ਜੀ ਮੰਦਿਰ ਬਾਰੇ ਥੋੜਾ।
ये दुर्गा मंदिर माता का मंदिर है, बहुत पुराना प्राचीन मंदिर है।
ਠੀਕ ਹੈ ਜੀ।
और बहुत बढ़िया है, जो कोई आता है भक्त, उसकी मुराद पूरी होती है।
ਠੀਕ ਹੈ ਜੀ, ਠੀਕ ਹੈ ਜੀ।
जो इच्छा करती है, जो भक्तगण आते हैं, सबकी माता मनोकामना पूरी करती है।
ਠੀਕ ਹੈ ਜੀ।
दुर्गा माता अष्टभुजी माता के नाम से जानी जाती है।
ਠੀਕ ਹੈ ਜੀ।
ठीक है, भक्त अपनी मुरादों को लेने के लिए यहाँ पर आते हैं। बहुत दूर दूर से भक्त आते हैं। माता की असीम कृपा सभी भक्तों पर माता कृपा बनाए रखती है।
ਠੀਕ ਹੈ ਜੀ।
बोलो सच्चे दरबार की जय।
ਠੀਕ ਹੈ ਜੀ। ਇਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਦੁਰਗਾ ਮਾਤਾ ਮੰਦਿਰ ਬਣਿਆ ਹੋਇਆ ਹੈ, ਇਹ ਕਾਫੀ ਪੁਰਾਣੇ ਸਮੇਂ ਦੇ ਵਿੱਚ, ਪੁਰਾਣੇ ਸਮੇਂ ਦਾ ਬਣਿਆ ਹੋਇਆ ਮੰਦਿਰ ਹੈ ਇਹ। ਇੱਧਰ ਸਾਹਮਣੇ ਪੁਜਾਰੀ ਜੀ ਦੇ ਰਹਿਣ ਲਈ ਰੂਮ ਵਗੈਰਾ ਬਣੇ ਹੋਏ ਨੇ। ਇੱਥੇ ਪੁਜਾਰੀ ਜੀ ਰਹਿੰਦੇ ਨੇ। ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਸ਼ੇਰ ਵਗੈਰਾ ਦੀ ਮੂਰਤੀ ਲੱਗੀ ਹੋਈ ਹੈ ਜੀ ਇੱਥੇ।
ਮੰਦਿਰ ਤੋਂ ਘੁੰਮ ਕੇ ਆਪਾਂ ਆ ਗਏ ਸੀ ਸਿੱਧਾ। ਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਰੋਡ ਕਾਫੀ ਖਰਾਬ ਆ ਤੇ ਇੱਥੇ ਪਾਣੀ ਵੀ ਖੜਾ। ਇਹ ਮਲੌਦ ਸ਼ਹਿਰ ਦਾ ਰੋਡ ਜਿਹੜਾ ਆਪਾਂ ਜਾ ਰਹੇ ਹਾਂ, ਇਹ ਕਾਫੀ ਖਰਾਬ ਆ। ਤੇ ਬਸ ਆਪਾਂ ਇੱਥੋਂ ਹੁਣ ਮੁੜਦੇ ਹਾਂ ਵਾਪਿਸ ਮੇਨ ਮਾਰਕੀਟ ਦੀ ਵੱਲ, ਕਿਉਂਕਿ ਆਪਾਂ ਇੱਧਰ ਬਾਹਰ ਆ ਗਏ ਸੀ ਥੋੜਾ ਜਿਹਾ।
ਦਿਖਾ ਦੀ।
ਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਅੱਗੇ ਆਪਾਂ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਓਪੋ ਵਾਲਿਆਂ ਦਾ ਸਟੋਰ ਬਣਿਆ ਹੋਇਆ। ਤੇ ਆਹ ਸਾਹਮਣੇ ਕੋਲਡ ਡਰਿੰਕ ਵਗੈਰਾ ਦੀਆਂ ਦੁਕਾਨ ਵੀ ਬਣੀ ਹੋਈ ਆ। ਤੇ ਆਪਾਂ ਆ ਚੁੱਕੇ ਹਾਂ ਫੂਡ ਕਿੰਗ ਦੇ ਸਾਹਮਣੇ।
ਥਾਣਾ।
ਥੋੜੀ ਅੱਗੇ ਜਾ ਕੇ ਆਪਾਂ ਨੂੰ ਮਿਲਿਆ ਮਲੌਦ ਸ਼ਹਿਰ ਦਾ ਥਾਣਾ। ਤੇ ਇਹਨੂੰ ਦੇਖਣ ਵਾਸਤੇ ਗੌਰ ਨਾਲ ਦੇਖਣਾ ਪੈਂਦਾ, ਕਿਉਂਕਿ ਇਹਦਾ ਗੇਟ ਬਹੁਤ ਛੋਟਾ ਬਣਿਆ ਹੋਇਆ ਹੈ। ਤੇ ਆਪਣੇ ਸਾਹਮਣੇ ਆ ਚੁੱਕੀ ਆ ਦੁਕਾਨ ਹਨੀ ਕਲੈਕਸ਼ਨ ਦੀ, ਇੱਥੋਂ ਕੱਪੜੇ ਮਿਲ ਜਾਂਦੇ ਨੇ। ਤੇ ਆਹ ਸਾਹਮਣੇ ਸਟੋਰ ਆ ਸੈਮਸੰਗ ਦਾ, ਇਹ ਅੱਜ ਬੰਦ ਆ। ਆਪਣੇ ਖੱਬੇ ਹੱਥ ਹੈਗਾ ਦਿੱਲੀ ਬਾਜ਼ਾਰ। ਦਿੱਲੀ ਬਾਜ਼ਾਰ ਇਹ ਸੇਲ ਲੱਗਦੀ ਹੈ ਜੀ ਦਿੱਲੀ ਬਾਜ਼ਾਰ ਦੀ। ਤੇ ਇੱਥੋਂ ਆਪਾਂ ਘਰ ਦਾ ਜ਼ਰੂਰੀ ਸਮਾਨ ਖਰੀਦ ਸਕਦੇ ਹਾਂ। ਤੇ ਹੁਣ ਆਪਾਂ ਚੱਲਦੇ ਹਾਂ ਖੱਬੇ ਹੱਥ।
ਤੇ ਜਦੋਂ ਆਪਾਂ ਖੱਬੇ ਹੱਥ ਆਏ ਤਾਂ ਸਾਹਮਣੇ ਬਣਿਆ ਹੋਇਆ ਰਾਜ ਗਾਰਮੈਂਟਸ। ਇੱਥੇ ਕੱਪੜੇ ਦੀ ਦੁਕਾਨਾਂ ਕਾਫੀ ਜ਼ਿਆਦਾ ਨੇ। ਅੱਗੇ ਆ ਗਿਆ ਜੀ ਮਥੂਟ ਫਾਈਨਾਂਸ ਦਾ ਦਫ਼ਤਰ ਤੇ ਨਾਲ ਹੀ ਉਹਦੇ ਬਣੀ ਹੋਈ ਆ ਬੈਂਕ ਆਫ ਇੰਡੀਆ। ਠੀਕ ਹੈ। ਇੱਥੇ ਆ ਸਾਹਮਣੇ ਫਰੂਟ ਦੀ ਰੇਹੜੀ ਵਗੈਰਾ ਲੱਗੀ, ਰੇਹੜੀਆਂ ਲੱਗੀਆਂ ਹੋਈਆਂ ਨੇ। ਤੇ ਇੱਥੋਂ ਆਪਾਂ ਚੱਲਦੇ ਹਾਂ ਸੱਜੇ ਹੱਥ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਮਲੌਦ ਸ਼ਹਿਰ ਦੀ ਟੈਂਕੀ, ਪਾਣੀ ਵਾਲੀ ਟੈਂਕੀ ਬਣੀ ਹੋਈ ਹੈ।
ਆ ਦਿਖਾ ਦਿੰਦੇ ਆ ਨਾ ਕਮਿਊਨਿਟੀ ਹਸਪਤਾਲ।
ਤੇ ਪਾਣੀ ਵਾਲੀ ਟੈਂਕੀ ਦੇ ਨਾਲ ਹੀ ਹੈਗਾ ਮਲੌਦ ਸ਼ਹਿਰ ਦਾ ਸਰਕਾਰੀ ਹਸਪਤਾਲ। ਤੁਸੀਂ ਦੇਖ ਸਕਦੇ ਹੋ ਸਾਹਮਣੇ ਬਣਿਆ ਹੋਇਆ।
ਅੱਛਾ, ਚੱਲ।
ਤੇ ਚੱਲਦੇ ਹਾਂ ਹੁਣ ਅੱਗੇ। ਇੱਥੋਂ ਸਰਕਾਰੀ ਹਸਪਤਾਲ ਤੋਂ ਥੋੜ੍ਹਾ ਅੱਗੇ ਆ ਕੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਣਿਆ ਹੋਇਆ ਨਗਰ ਪੰਚਾਇਤ ਮਲੌਦ ਦਾ ਦਫ਼ਤਰ ਬਣਿਆ ਹੋਇਆ। ਤੇ ਚੱਲਦੇ ਹਾਂ ਇਸ ਤੋਂ ਅੱਗੇ ਥੋੜ੍ਹਾ ਜਿਹੀ ਮਾਰਕੀਟ ਹੋਰ ਆ, ਉਹ ਵੀ ਘੁਮਾਉਂਦੇ ਆ ਤੁਹਾਨੂੰ। ਤੇ
ਆ ਦਿਖਾ ਦਿੰਦੇ ਕੰਪੀਟੀਸ਼ਨ ਵਾਲਿਆਂ ਦਾ।
ਆਹ ਸਾਹਮਣੇ ਬਣੇ ਹੋਏ ਨੇ ਆਈਲੈਟ ਸੈਂਟਰ, ਜੋ ਕਿ ਅੱਜ ਬੰਦ ਨੇ।
ਉਹ ਉਹਦੇ ਜਾ ਕੇ ਆਈਏ ਰਾਜ ਟੈਲੀਕਾਮ ਵਾਲੇ ਦੇ।
ਹੁਣ ਆਪਾਂ ਚੱਲਦੇ ਹਾਂ ਇੱਥੋਂ ਵਾਪਿਸ।
ਠੀਕ ਆ ਹੁਣ।
ਆਹ ਸਾਹਮਣੇ ਸਿੰਗਲਾ ਕਮਿਊਨੀਕੇਸ਼ਨ ਬਣਿਆ ਹੋਇਆ।
ਆਹ ਦਿਖਾ ਦਿੰਦੇ ਚਾਟ ਪਹਿਲਾਂ।
ਆਹ ਸਾਹਮਣੇ ਬਣਿਆ ਹੋਇਆ ਕਲੇਰ ਚਾਟ ਭੰਡਾਰ, ਅਨਮੋਲ ਚਾਬੀਆਂ ਵਾਲਾ। ਆਹ ਸਾਹਮਣੇ ਆਪਣੇ ਖੱਬੇ ਹੱਥ ਬਣਿਆ ਹੋਇਆ ਸੀਗਾ। ਇੱਥੋਂ ਆਪਾਂ ਗੱਡੀਆਂ ਦੀ ਕਈ ਵਾਰ ਚਾਬੀ, ਕਿਉਂਕਿ ਦੂਜੀਆਂ ਰਿਮੋਟ ਵਾਲੀਆਂ ਹੁੰਦੀਆਂ ਨੇ, ਉਹ ਖਰਾਬ ਵਗੈਰਾ ਹੋ ਜਾਂਦੀਆਂ, ਇੱਥੋਂ ਆਪਾਂ ਕਰਾ ਸਕਦੇ ਹਾਂ ਠੀਕ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਫਰੂਟ ਦੀਆਂ ਰੇਹੜੀਆਂ ਨੇ ਜੋ ਇੱਥੇ ਲੱਗੀਆਂ ਹੋਈਆਂ ਨੇ। ਤੇ ਹੁਣ ਆਪਾਂ ਚੱਲਦੇ ਹਾਂ ਵਾਪਿਸ। ਆਹ ਸਾਹਮਣੇ ਮੈਡੀਕਲ ਸਟੋਰ ਬਣਿਆ ਹੋਇਆ, ਇੱਧਰ ਓਪੋ ਦਾ ਸਟੋਰ ਬਣਿਆ ਹੋਇਆ, ਓਪੋ ਮੋਬਾਇਲ ਦਾ ਸਟੋਰ ਬਣਿਆ ਹੋਇਆ। ਹੁਣ ਆਪਾਂ ਇੱਥੋਂ ਮੁੜਦੇ ਹਾਂ ਖੱਬੇ ਹੱਥ ਦੀ ਵੱਲ ਤੇ RK digital studio ਬਣਿਆ ਹੋਇਆ। ਇੱਧਰ ਆਪਣੇ Jagdish jeweller, PV1 communication, Khalsa glass house ਬਣਿਆ ਹੋਇਆ। ਤੇ ਹੁਣ ਆਪਾਂ ਆ ਚੁੱਕੇ ਹਾਂ ਮਲੌਦ ਸ਼ਹਿਰ ਤੋਂ ਥੋੜ੍ਹਾ ਬਾਹਰ ਦੀ ਵੱਲ
ਕਰਦਾ ਬੰਦ ਕੇ ਚੱਲੀ ਜਾਣਾ।
ਤੇ ਚੱਲਦੇ ਹਾਂ ਅੱਗੇ।
ਮਲੌਦ ਸ਼ਹਿਰ ਤੋਂ ਬਾਹਰ ਆ ਕੇ ਆਪਾਂ ਪਹੁੰਚ ਚੁੱਕੇ ਹਾਂ ਮਲੌਦ ਸ਼ਹਿਰ ਦੀ ਅਨਾਜ ਮੰਡੀ। ਤੁਸੀਂ ਦੇਖ ਸਕਦੇ ਹੋ ਇੱਥੇ ਹਾਲੇ ਕਾਫੀ ਅਨਾਜ ਦੀ ਬੋਰੀਆਂ ਭਰੀਆਂ ਪਈਆਂ ਨੇ ਤੇ ਉਧਰ ਸਾਹਮਣੇ ਕੰਮ ਵੀ ਚੱਲ ਰਿਹਾ ਅਨਾਜ ਨੂੰ ਸਫਾਈ ਦਾ।
ਜਿੰਨੀ ਚੰਗੀ ਜਿੰਨੀ ਛੇਤੀ ਆਦਤ ਪਾ ਲੇਗਾ ਨਾ ਇਹ ਚੀਜ਼ਾਂ ਬੋਲਣ ਦੀ, ਉਹਨਾਂ ਛੇਤੀ ਉਹ।
ਤੇ ਇਹ ਕਾਫੀ ਵੱਡੀ ਮੰਡੀ ਆ, ਲਵੇ ਲਾਉਣ ਦੇ ਕਾਫੀ ਪਿੰਡਾਂ ਨੂੰ ਲੱਗਦੀ ਆ।
ਚੱਲੀਏ ਬਸ ਚੱਲ ਬਸ ਬਹੁਤ ਹੋ ਗਈ ਆ। ਆ ਗਿਆ ਲੋੜ ਵੈਸੇ।
ਮਲੌਦ ਸ਼ਹਿਰ ਦੀ ਮੰਡੀ ਆ ਜਿਹੜੀ, ਤੇ ਇੱਥੇ ਹਲੇ ਢੋਆ ਢੁਆਈ ਦਾ ਕੰਮ ਚੱਲ ਰਿਹਾ, ਕਿਉਂਕਿ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਅਨਾਜ ਨਾਲ ਭਰੀਆਂ ਹੋਈਆਂ ਬੋਰੀਆਂ ਇੱਥੇ ਪਈਆਂ ਨੇ।
ਕਰਦਾ ਬੰਦ।
ਤੇ ਮੈਨੂੰ ਲੱਗਦਾ ਵੀ ਇੱਥੇ ਹਲੇ ਹਫ਼ਤੇ ਤੱਕ ਜਮੀ ਖਾਲੀ ਹੋਊਗੀ ਇਹ ਮੰਡੀ। ਚਲੋ ਹੁਣ ਅੱਗੇ ਚੱਲਦੇ ਹਾਂ ਆਪਾਂ।
ਚੱਲ।
ਹੁਣ ਆਪਾਂ ਪਹੁੰਚ ਚੁੱਕੇ ਹਾਂ ਸ਼ਹਿਰ ਮਲੌਦ ਦੇ ਕਿਲ੍ਹੇ ਦੇ ਵਿੱਚ, ਜੋ ਕਿ ਬਹੁਤ ਸੋਹਣਾ ਬਣਿਆ ਹੋਇਆ ਹੈ।
ਅੱਜ ਆਪਾਂ ਪਹੁੰਚੇ ਜੀ ਸ਼ਹਿਰ ਮਲੌਦ ਦੇ ਵਿੱਚ। ਅੱਜ ਤੁਹਾਨੂੰ ਘੁਮਾਇਆ ਸ਼ਹਿਰ ਮਲੌਦ ਤੇ ਮੈਨੂੰ ਆਸ ਆ ਕਿ ਤੁਹਾਨੂੰ ਆਪਣੀ ਵੀਡੀਓ ਆਈ ਹੋਊਗੀ ਪਸੰਦ, ਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਯਾਰਾਂ ਦੋਸਤਾਂ ਨਾਲ ਕਰਿਓ ਸ਼ੇਅਰ। ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ।